ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਮਾਫੀ ਚਾਹਾਂਗੇ ਜੀ, ਕਾਫੀ ਦਿਨਾਂ ਬਾਅਦ ਜਿਹੜਾ ਅੱਜ ਵੀਡੀਓ ਪਾ ਰਹੇ ਹਾਂ, ਸੋ ਰੁਝੇਵਿਆਂ ਕਰਕੇ ਕਈ ਵਾਰ ਤੁਹਾਡੇ ਰੂਬਰੂ ਨਹੀਂ ਹੋਇਆ ਜਾਂਦਾ, ਤਾਂ ਉਹਦੇ ਲਈ ਮਾਫੀ ਚਾਹਾਂਗੇ। ਸੋ ਅੱਜ ਵਾਲੀ ਜਿਹੜੀ ਵੀਡੀਓ ਲੈ ਕੇ ਆਏ ਹਾਂ, ਘੱਟ ਪੜ੍ਹੀਆਂ ਲਿਖੀਆਂ ਲੇਡੀਜ਼ ਵਾਸਤੇ, ਖਾਸ ਕਰ ਅੱਜ ਦੀ ਜਿਹੜੀ ਵੀਡੀਓ ਹੈਗੀ ਹੈ ਉਹ ਲੇਡੀਜ਼ ਲਈ ਹੈ। ਹਾਂਜੀ, ਖਾਸ ਕਰ ਲੇਡੀਜ਼ ਲਈ ਹੈ ਜਿਨ੍ਹਾਂ ਦੀ ਉਮਰ 18 ਤੋਂ 35 ਸਾਲ ਹੈ ਤੇ 10ਵੀਂ, 8ਵੀਂ, 10ਵੀਂ ਤੇ 12ਵੀਂ ਪਾਸ ਨੇ, ਉਹਨਾਂ ਲਈ ਬਹੁਤ ਵਧੀਆ ਹੈ ਕਿ ਜਿਸ ਤਰ੍ਹਾਂ ਕਿ ਤੁਸੀਂ ਹੈਡਿੰਗ ਦੇਖ ਸਕਦੇ ਹੋ, Anganwadi Worker and Helper Recruitment 2025, ਠੀਕ ਹੈ ਜੀ। ਤਾਂ ਆਂਗਣਵਾੜੀ ਜਿਹੜੀ ਵਰਕਰਾਂ ਅਤੇ ਹੈਲਪਰਾਂ ਦੀਆਂ ਪੋਸਟਾਂ ਉਹ ਆ ਚੁੱਕੀਆਂ ਜੀ, 2025 ਨਵੀਆਂ ਪੋਸਟਾਂ ਆਈਆਂ ਹੋਈਆਂ ਨੇ। ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ, ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰਿਓ। 18 ਤੋਂ 35 ਸਾਲ ਜਿਹੜੀ ਉਹ ਏਜ ਮੰਗੀ ਗਈ ਹੈ। ਤਾਂ ਕੀ ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। The Department of Social Welfare, Women and Child Development, Chandigarh Administration has announced the recruitment of Anganwadi worker and Anganwadi helpers. ਠੀਕ ਹੈ ਜੀ। This opportunity is open to female candidates residing in Chandigarh. ਤਾਂ ਜਿਹੜੀਆਂ ਇਹ ਜੌਬ ਨੇ ਆਂਗਣਵਾੜੀ ਦੀਆਂ, ਉਹ ਸਿਰਫ ਲੇਡੀਜ਼ ਲਈ ਹੈ, ਠੀਕ ਹੈ ਜੀ, ਉਹਨਾਂ ਲਈ ਹੀ ਜਿਹੜੀਆਂ ਰਿਜ਼ਰਵ ਕੀਤੀਆਂ ਗਈਆਂ। ਤਾਂ ਜੇਕਰ ਪੋਸਟਾਂ ਦੀ ਗੱਲ ਕਰੀਏ ਤਾਂ ਆਂਗਣਵਾੜੀ ਵਰਕਰ ਦੀਆਂ ਸੱਤ ਪੋਸਟਾਂ ਨੇ। ਕੁਆਲੀਫਿਕੇਸ਼ਨ ਦੀ ਜੇਕਰ ਗੱਲ ਕਰੀਏ, 8ਵੀਂ ਕਲਾਸ, ਸੌਰੀ, ਪਲੱਸ 2 ਕਲਾਸ ਇੰਟਰਮੀਡੀਏਟ ਜਿਹੜੀ ਹੋਊਗੀ ਜੀ। ਏਜ ਲਿਮਿਟ 18 ਤੋਂ 35 ਸਾਲ ਤੇ ਜੇਕਰ ਮੰਥਲੀ ਪੇਮੈਂਟ ਦੀ ਗੱਲ ਕਰੀਏ, 4500 ਸੈਂਟਰ ਪਲੱਸ 3600 ਸਟੇਟ, ਠੀਕ ਹੈ ਜੀ। ਉਸ ਤੋਂ ਬਾਅਦ ਜੇਕਰ ਆਂਗਣਵਾੜੀ ਹੈਲਪਰ ਦੀ ਗੱਲ ਕਰੀਏ ਤਾਂ 32 ਪੋਸਟਾਂ ਆਂਗਣਵਾੜੀ ਹੈਲਪਰ ਦੀਆਂ ਨੇ ਜੀ, ਜਿਨ੍ਹਾਂ ਦੀ ਮਿਨੀਮਮ ਜਿਹੜੀ ਹੈਗੀ ਹੈ ਕੁਆਲੀਫਿਕੇਸ਼ਨ ਪਲੱਸ 2, 10 ਪਲੱਸ 2, ਭਾਵ 10ਵੀਂ ਵੀ ਹੋ ਸਕਦੀ ਹੈ ਤੇ 12ਵੀਂ ਵੀ ਹੋ ਸਕਦੀ ਹੈ, ਠੀਕ ਹੈ ਜੀ। ਏਜ ਲਿਮਿਟ ਸੇਮ ਹੈ ਜੀ, 18 ਤੋਂ 35 ਸਾਲ ਹੈ। ਪਰ ਜੇਕਰ ਗ੍ਰੇਡ ਪੇ ਦੀ ਗੱਲ ਕਰੀਏ, 2500 ਸੈਂਟਰ ਦਾ ਪਲੱਸ 1800 ਸਟੇਟ ਦਾ, ਠੀਕ ਹੈ ਜੀ। ਤਾਂ ਜੇਕਰ ਐਲੀਜੀਬਿਲਟੀ ਕ੍ਰਾਈਟੇਰੀਆ ਆਪਾਂ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਹਾਂ, ਮਿਨੀਮਮ ਪਲੱਸ 2 ਪਾਸ ਹੋਣੇ ਚਾਹੀਦੇ ਆ ਜੀ। ਏਜ ਲਿਮਿਟ ਜਿਹੜੀ ਉਹ 18 ਤੋਂ 35 ਸਾਲ ਹੋਣੀ ਚਾਹੀਦੀ ਹੈ। Applicant must be local female from Chandigarh, ਠੀਕ ਹੈ ਜੀ। ਪਰ ਜਿਹੜੀਆਂ ਫੀਮੇਲਸ ਨੇ ਉਹ ਚੰਡੀਗੜ੍ਹ ਦੀਆਂ ਲੋਕਲ ਹੀ ਹੋਣੀਆਂ ਚਾਹੀਦੀਆਂ। ਰਿਜ਼ਰਵੇਸ਼ਨ ਕੈਟਾਗਰੀ ਦੀ ਜੇਕਰ ਗੱਲ ਕਰੀਏ, ਐਸਸੀ 18% ਹੋਊਗੀ, OBC 27%, PW 4% ਜਿਹੜੀ ਉਹ ਲੇਡੀਜ਼ ਵਾਸਤੇ ਰਿਜ਼ਰਵੇਸ਼ਨ ਰੱਖੀ ਗਈ ਹੈ। ਤਾਂ ਇਹ ਜਿਹੜੀਆਂ ਟੋਟਲ ਪੋਸਟਾਂ ਹੈਗੀਆਂ ਜੀ, ਉਹ ਲੋਕਲ ਚੰਡੀਗੜ੍ਹ ਜਾਂ ਇਹਦੇ ਆਸ-ਪਾਸ ਦੇ ਇਲਾਕੇ ਵਾਸਤੇ ਜਿਹੜੀ ਉਹ ਰਿਜ਼ਰਵ ਕੀਤੀ ਗਈ ਜੀ, ਠੀਕ ਹੈ ਜੀ। ਪੋਸਟਾਂ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, 32 ਤੇ 7 ਜਿਹੜੀ 39 ਪੋਸਟਾਂ ਉਹ ਟੋਟਲ ਉਹ ਆਈਆਂ ਹੋਈਆਂ, ਸੱਤ ਆਂਗਣਵਾੜੀ ਵਰਕਰ ਦੀਆਂ ਤੇ 32 ਪੋਸਟਾਂ ਆਂਗਣਵਾੜੀ ਹੈਲਪਰ ਦੀਆਂ, ਠੀਕ ਹੈ ਜੀ। ਤਾਂ ਜਿਹੜੇ ਵੀ ਭੈਣਾਂ ਇਸ ਦੇ ਵਿੱਚ ਇੰਟਰਸਟਡ ਨੇ, ਉਹ ਅਪਲਾਈ ਕਰ ਸਕਦੀਆਂ, ਠੀਕ ਹੈ ਜੀ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।